ਤੁਹਾਡੇ ਅਨਮੋਲ ਰਤਨ ਜਿਨ੍ਹਾਂ ਨੇ ਆਪਣੇ ਮਿਹਨਤ ਨਾਲ ਦੁਨੀਆ ਦੇ ਪਹਿਲੇ 4-5 ਮੁਸ਼ਕਲ ਟੈਸਟਾਂ ਚੋਂ ਇੱਕ ਟੈਸਟ ਜਿਹੜੇ ਨੇ ਉਹ ਕਲੀਅਰ ਕੀਤੇ ਨੇ 44 ਬੱਚੇ ਟੌਪ ਅਚੀਵਰਸ ਦੇ ਵਿੱਚ ਤੁਹਾਡਾ ਨਾਮ ਹੈ ਤੁਸੀਂ ਪੱਥਰ ਪਾੜ ਕੇ ਉੱਗੇ ਹੋ ਕੋਈ ਕਰਦੇ ਹਾਲਾਤ ਗਰੀਬੀਆਂ ਜਾਂ ਇਧਰ ਉਧਰ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਤੁਹਾਡੇ ਅੱਗੇ ਆਈਆਂ ਰੋੜੇ ਬਣ ਕੇ ਆਈਆਂ ਪਰ ਤੁਸੀਂ ਜੇ ਰੋੜੇ ਜਿਆਦਾ ਹੋਣ ਤਾਂ ਉਹਦੀਆਂ ਪੌੜੀਆਂ ਵੀ ਬਣ ਜਾਂਦੀਆਂ ਸਾਰੇ ਪੰਜਾਬ ਤੋਂ ਲਗਭਗ ਤੁਸੀਂ ਗੁਰਦਾਸਪੁਰ ਤੋਂ ਵੀ ਮੁਕਸਰ ਸਾਹਿਬ ਤੋਂ ਜਾਂ ਲੁਧਿਆਣੇ ਤੋਂ ਪਟਿਆਲੇ ਤੋਂ ਜੜਬੇ ਤੋਂ ਮਾਨਸਾ ਤੋਂ ਸਾਰੇ ਪੰਜਾਬ ਤੋਂ ਲਗਭਗ ਆਏ ਹੋ ਜਿਸ ਤਰ੍ਹਾਂ ਦੋ ਕੁੜੀਆਂ ਨੇ ਦੱਸਿਆ ਕਿ ਨੌਇਡਾ ਜਦੋਂ ਗਏ ਸੀ ਤਾਂ ਪੰਜਾਬ ਨੂੰ ਮਜ਼ਾਕ ਕਰਦੇ ਸੀ ਤੇ ਅੱਜ ਜਿਹੜਾ ਨਾਮ ਰੌਸ਼ਨ ਹੋਇਆ ਤਾਂ ਹੁਣ ਉਹ ਪੰਜਾਬ ਵਾਲਿਆਂ ਨੂੰ ਘਟ ਘਟ ਦੱਸ ਕੇ ਤਾਂ ਜਾਣਗੇ ਕਿਸੇ ਨੂੰ ਵੀ ਪੰਜਾਬ ਵਾਲਿਆਂ ਨੂੰ ਐਂ ਅੰਡਰਐਸਟੀਮੇਟ ਨਾ ਕਰਿਆ ਕਰੋ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਨੰਬਰ ਲੈ ਆਉਣ ਕੋਈ ਵੀ ਮੰਜ਼ਿਲ ਜਿਹੜੀ ਹੈ ਅਨ ਅਚੀਵੇਬਲ ਨਹੀਂ ਹੈਗੀ ਜਿੱਥੇ ਪਹੁੰਚਿਆ ਨਹੀਂ ਜਾ ਸਕਦਾ ਬਸ ਦ੍ਰਿੜ ਇਰਾਦਾ ਚਾਹੀਦਾ ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਹੋ ਰਹਾਂਗੇ ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ ਬਹੁਤ-ਬਹੁਤ ਬਧਾਈ ਦਿਨਾਂ